ਕਾਂਗਰਸ ਦਾ ਰਾਜ ਸੀ, ਅਸੀਂ ਬਾਹੋਂ ਫੜ ਕੇ ਤੇ ਅਫਸਰਾਂ ਦੀਆਂ, ਪੁਲਿਸ ਅਫਸਰਾਂ ਦੀਆਂ ਗੱਡੀਆਂ ਲੈ ਕੇ ਇਹਨਾਂ ਨੂੰ ਦਿੱਲੀ ਦੇ ਬਾਰਡਰ ਤੱਕ ਛੱਡ ਕੇ ਆਏ ਸੀ, ਕਿਸੇ ਨੂੰ ਹੱਥ ਨਹੀਂ ਲੱਗਣ ਦਿੱਤਾ ਸੀ। ਜਿਹੜਾ ਮਰਜ਼ੀ ਕਿਸਾਨ ਦੇ ਪੰਪ ਰੋਕਿਆ, ਜਿਹੜਾ ਮਰਜ਼ੀ ਟੋਲ ਰੋਕਿਆ, ਕਿਸੇ ਕਿਸਾਨ ਤੇ ਪਰਚਾ ਨਹੀਂ ਹੋਇਆ। ਅੱਜ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਅੱਖਾਂ ਕੱਢ ਕੇ। ਔਰ ਇਹੋ ਜਿਹੇ ਜਾਬਰ ਲੋਕਾਂ ਤੋਂ ਬਚਣ ਦੀ ਲੋੜ ਹੈ। ਇਹਦੇ ਪਿੱਛੇ ਸਕੀਮ ਹੈ। ਇਹ ਮੋਦੀ ਨੂੰ ਇਸ ਗੱਲ ਦਾ ਪਤਾ ਕਿ ਸਿੱਖ ਮੇਰੀ ਈਨ ਨਹੀਂ ਮੰਨੇਗਾ, ਸਾਰਾ ਦੇਸ਼ ਮੰਨ ਲਏਗਾ। ਆਰਐਸਐਸ ਦੀ ਵਿਚਾਰਧਾਰਾ ਪੰਜਾਬ ਤੇ ਲਾਗੂ ਨਹੀਂ ਹੋ ਸਕਦੀ ਜਿੰਨਾ ਚਿਰ ਇਹ ਸਰਦਾਰ ਹੈਗੇ।
ਪਿਛਲੇ ਅੰਦੋਲਨ ਸਮੇਂ ਜਦੋਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਕਾਂਗਰਸ ਡਟ ਕੇ ਕਿਸਾਨ ਭਰਾਵਾਂ ਦੇ ਨਾਲ ਖੜੀ ਤੇ ਸੁਰੱਖਿਅਤ ਦਿੱਲੀ ਦੇ ਬਾਰਡਰਾਂ ਤੱਕ ਪਹੁੰਚਾਇਆ। ਇਹ ਬਿਆਨ ਦਿੱਤਾ ਗਿਆ ਹੈ ਰਾਜਾ ਵੜਿੰਗ ਦੇ ਵੱਲੋਂ। ਦੱਸ ਦਈਏ ਕਿ ਉਹਨਾਂ ਨੇ ਮੌਜੂਦਾ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਇਸ ਦੇ ਨਾਲ ਹੀ ਰਾਜਾ ਵੜਿੰਗ ਦੇ ਵੱਲੋਂ ਸ਼ੁਭ ਦੇ ਕਾਤਲਾਂ ਦੇ ਉੱਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ।
ਤੇ ਲਾਏ ਤੇ ਕਾਂਗਰਸ ਦਾ ਰਾਜ ਸੀ, ਅਸੀਂ ਬਾਹੋਂ ਫੜ ਕੇ ਤੇ ਅਫਸਰਾਂ ਦੀਆਂ, ਪੁਲਿਸ ਅਫਸਰਾਂ ਦੀਆਂ ਗੱਡੀਆਂ ਲੈ ਕੇ ਇਹਨਾਂ ਨੂੰ ਦਿੱਲੀ ਦੇ ਬਾਰਡਰ ਤੱਕ ਛੱਡ ਕੇ ਆਏ ਸੀ, ਕਿਸੇ ਨੂੰ ਹੱਥ ਨਹੀਂ ਲੱਗਣ ਦਿੱਤਾ ਸੀ। ਜਿਹੜਾ ਮਰਜ਼ੀ ਕਿਸਾਨ ਦੇ ਪੰਪ ਰੋਕਿਆ, ਜਿਹੜਾ ਮਰਜ਼ੀ ਟੋਲ ਰੋਕਿਆ, ਕਿਸੇ ਕਿਸਾਨ ਤੇ ਪਰਚਾ ਨਹੀਂ ਹੋਇਆ। ਅੱਜ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਅੱਖਾਂ ਕੱਢ ਕੇ। ਮੈਂ ਤਾਂ ਜਾ ਕੇ ਆਇਆ ਬਾਰਡਰ ਤੇ, ਉਹਨਾਂ ਨੂੰ ਮਿਲ ਕੇ ਆਇਆ, ਅੱਖ ਚੋਂ ਰਬੜ ਮਾਰਦੇ ਆ, ਕੱਢ ਕੇ ਲੈ ਜਾਂਦੇ ਆ। ਫਿਰ ਧੂਏ ਦੀ ਆੜ ਦੇ ਵਿੱਚ 12 ਬੋਰ ਦੇ ਫਾਇਰ ਕਰਦੇ ਆ। ਮਾਲਗਦਾਮ ਦਾ ਅਸਲਾ ਉਹਨਾਂ ਕੋਲ, ਸਰਕਾਰੀ ਅਸਲੇ ਨਾਲ ਨਹੀਂ ਕਰਦੇ ਕਿ ਮਾਰੋ ਭਜਾਓ। ਰਾਹੁਲ ਗਾਂਧੀ ਨੇ ਗੱਲ ਕੀਤੀ, ਇੱਕ ਫੌਜੀ ਸੀਗਾ, ਉਹ ਕਿਸਾਨ ਬਣਿਆ, ਉਹ ਉੱਥੇ ਗਿਆ ਸੀ ਅੰਦੋਲਨ 'ਚ। ਉਹ ਕਹਿੰਦਾ ਜੀ ਮੈਂ ਜੰਮੂ ਕਸ਼ਮੀਰ ਦਾ ਹਾਂ, ਮੈਂ ਜੰਮੂ ਕਸ਼ਮੀਰ ਡਿਊਟੀ ਕਰਦਾ ਰਿਹਾ। ਇਹ ਧੂਏ ਵਾਲੇ ਗੋਲੇ ਨਹੀਂ ਸਿੱਟਦੇ, ਉਹਦੀ ਆੜ ਦੇ ਵਿੱਚ 12 ਬੋਰ ਚਲਾ ਰਿਹਾ, ਮੇਰੇ ਛਰਰੇ ਵੱਜੇ ਵੀ ਹੈ, ਹੈਗੇ ਸੀ ਉਹਦੇ ਸਰੀਰ ਤੇ। ਸੋ ਜਾਣ ਬੁੱਝ ਕੇ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਅਸੀਂ ਮਾਰ ਦਿਆਂਗੇ ਤੁਹਾਨੂੰ ਜੇ ਅੱਗੇ ਆਏ। ਔਰ ਇਹੋ ਜਿਹੇ ਜਾਬਰ ਲੋਕਾਂ ਤੋਂ ਬਚਣ ਦੀ ਲੋੜ ਹੈ। ਇਹਦੇ ਪਿੱਛੇ ਸਕੀਮ ਹੈ। ਪੰਜਾਬ ਦਾ ਕਿਸਾਨ ਈਨ ਮੰਨਣ ਲਈ ਤਿਆਰ ਨਹੀਂ, ਪੰਜਾਬ ਦਾ ਜੱਟ ਈਨ ਨਹੀਂ ਮੰਨਦਾ ਭਾਵੇਂ 2 ਕਿੱਲੇ ਵਾਲਾ। ਉਹਨੂੰ ਉਹਦੇ ਗੁਰੂ ਨੇ ਸਿਖਾਇਆ ਕਿ ਉਹ ਅਰਦਾਸ ਪੜ੍ਹਦਾ ਹੈ, ਉਹਨੇ ਅਰਦਾਸ ਸੁਣੀ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰੇ ਵਿੱਚ ਚੜਾਏ, ਫਿਰ ਸਿਦਕ ਨਹੀਂ ਹਾਰਿਆ। ਇਹ ਹਰ ਬੰਦੇ ਦੇ ਅਰਦਾਸ ਦੇ ਵਿੱਚ, ਕਿਸੇ ਦੇ ਭੋਗ ਤੇ, ਕਿਸੇ ਦੇ ਵਿਆਹ ਤੇ, ਅਖੰਡ ਪਾਠ ਤੇ, ਇਹ ਸਾਡੇ ਦਿਮਾਗ 'ਚ, ਕੰਨਾਂ 'ਚ ਪੈਂਦੀ ਹੈ। ਜਦੋਂ ਇਹ ਗੱਲ ਕੰਨਾਂ 'ਚ ਪੈਂਦੀ ਹੈ ਇੱਕ ਦਿਨ 'ਚ ਪੰਜ ਵਾਰੀ, ਤਾਂ ਬੰਦਾ ਦ੍ਰਿੜਤਾ 'ਚ ਹੋ ਜਾਂਦਾ ਹੈ। ਇਹ ਮੋਦੀ ਨੂੰ ਇਸ ਗੱਲ ਦਾ ਪਤਾ ਕਿ ਸਿੱਖ ਮੇਰੀ ਈਨ ਨਹੀਂ ਮੰਨੇਗਾ, ਸਾਰਾ ਦੇਸ਼ ਮੰਨ ਲਏਗਾ। ਆਰਐਸਐਸ ਦੀ ਵਿਚਾਰਧਾਰਾ ਪੰਜਾਬ ਤੇ ਲਾਗੂ ਨਹੀਂ ਹੋ ਸਕਦੀ ਜਿੰਨਾ ਚਿਰ ਇਹ ਸਰਦਾਰ ਹੈਗੇ।
ਤੇ ਜਿੰਨਾ ਚਿਰ ਇਹ ਰੋਟੀ ਖਾਂਦੇ ਹੈ, ਸਰਦਾਰ ਇੱਕ ਗੱਲ ਤੋਂ ਮਰ ਸਕਦਾ ਹੈ, ਕਿਸਾਨ ਤੇ ਮਜ਼ਦੂਰ ਪੰਜਾਬ ਦਾ ਪੰਜਾਬੀ, ਉਹ ਇੱਕ ਗੱਲ ਤੋਂ ਮਰ ਸਕਦਾ ਜਦੋਂ ਆਰਥਿਕ ਕਮਜ਼ੋਰ ਹੋ ਜਾਏਗਾ। ਮੰਨ ਲਓ ਭੁੱਖਾ ਮਰਨ ਲੱਗ ਪਿਆ ਔਰ ਕੋਈ ਪੈਸੇ ਨਾ ਹੋਏ, ਉਹ ਗੋਡਿਆਂ ਤੇ ਕਰ ਲਿਆ, ਫੇਰ ਉਹ ਤੁਹਾਡੀ ਈਨ ਮੰਨ ਲੇਗਾ, ਕਿਉਂਕਿ ਉਹਦਾ ਘਰ ਭੁੱਖਾ ਹੈ, ਬੱਚੇ ਭੁੱਖੇ ਹੈ, ਪਰਿਵਾਰ ਭੁੱਖਾ ਹੈ। ਉਹਦੇ ਮਨ 'ਚ ਹੈ ਵੀ ਇਹ ਕਾਲੇ ਕਾਨੂੰਨ ਲਿਆ ਕੇ ਇਹਨਾਂ ਨੂੰ ਗੋਡਿਆਂ ਤੇ ਕਰ ਲਓ, ਆਰਥਿਕ ਕਮਜ਼ੋਰ ਕਰੋ। ਜਦੋਂ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਆਰਥਿਕ ਕਮਜ਼ੋਰ ਹੋ ਜਾਏਗਾ, ਫੇਰ ਇਹਨੂੰ ਕਹੂੰਗਾ ਵੀ ਲੈ ਹੁਣ ਆਹ ਤੁਹਾਨੂੰ ਦਿੰਦਾ, ਆਹ ਦਿੰਦਾ, ਫੇਰ ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਨੂੰ ਈਨ ਮਨਾਉਣ ਦੀ। ਓਨਾ ਚਿਰ ਇਹਨਾਂ ਨੇ ਮੰਨਣੀ ਨਹੀਂ। ਸੋ ਇਸ ਗੱਲ ਤੇ ਤਵੱਜੋ ਦਿਓ, ਤੁਹਾਨੂੰ ਆਰਥਿਕ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਨੂੰ ਮਾਨਸਿਕ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪੰਜਾਬ ਜਿਹਨੂੰ ਕਹਿੰਦੇ ਐਡਾ ਕੁ ਪੰਜਾਬ ਹੈ, ਐਡੇ ਕੁ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਹਿੱਸਾ ਐਡੇ ਕੁ ਪੰਜਾਬ ਨੇ ਪਾਇਆ ਹੈ। ਐਡੇ ਕੁ ਪੰਜਾਬ ਨੇ, ਹੁਣ ਤਾਂ ਸਾਰੇ ਦੇਸ਼ 'ਚ ਅਨਾਜ ਹੁੰਦਾ ਹੈ, ਸਾਰੇ ਦੇਸ਼ ਦਾ ਢਿੱਡ ਭਰਿਆ ਹੈ। ਐਡੇ ਕੁ ਪੰਜਾਬ ਨੇ 71 ਤੇ 65 ਦੀਆਂ ਜੰਗਾਂ ਲੜ ਕੇ ਤੇ ਕਾਰਗਿਲ ਦੀਆਂ ਜੰਗਾਂ ਲੜ ਕੇ ਇਹ ਹਿੰਦੁਸਤਾਨ ਦਾ ਝੰਡਾ ਬੁਲੰਦ ਕੀਤਾ ਹੈ। ਇਹ ਉਹ ਪੰਜਾਬ।
ਦੱਸ ਦਈਏ ਕਿ ਬੀਤੇ ਦਿਨ ਵੀ raja warring ਅਤੇ ਕਾਂਗਰਸ ਆਗੂਆਂ ਦੇ ਵੱਲੋਂ ਸੰਗਰੂਰ ਦੇ ਵਿੱਚ ਐਸਐਸਪੀ ਦਫ਼ਤਰ ਨੂੰ ਘੇਰਾ ਪਾਇਆ ਗਿਆ ਅਤੇ ਮੋਦੀ ਸਰਕਾਰ ਦੇ ਖਿਲਾਫ, ਹਰਿਆਣਾ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਮੰਗ ਕੀਤੀ ਕਿ ਸ਼ੁਭ ਦੇ ਕਾਤਲਾਂ ਦੇ ਉੱਤੇ ਜਲਦ ਤੋਂ ਜਲਦ ਪਰਚਾ ਦਰਜ ਕੀਤਾ ਜਾਵੇ ਤੇ ਉਸ ਨੂੰ ਇਨਸਾਫ ਦਿੱਤਾ ਜਾਵੇ। Bureau report, Punjabi Lok Channel.